ਲਓ ਜੀ, ਤੁਹਾਨੂੰ ਡੇਰਾ ਬਾਬਾ ਨਾਨਕ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਡੇਰਾ ਬਾਬਾ ਨਾਨਕ ਅਜਿੱਤਾ ਰੰਧਾਵਾ ਪਾਰਕ ਦੇ ਲਾਗੇ ਅਸੀਂ ਪਹੁੰਚ ਚੁੱਕੇ ਹਾਂ, ਜਿੱਥੇ ਕਿ ਪਾਣੀ ਦਾ ਪੱਧਰ ਬਹੁਤ ਵੱਧ ਚੁੱਕਾ ਹੈ। ਤੁਸੀਂ ਦੇਖੋ, ਪਾਰਕ ਦੀ ਕੰਧ ਜਿਹੜੀ ਹੈ ਬਿਲਕੁਲ ਲੈਵਲ ਬਰਾਬਰ ਚੱਲ ਰਿਹਾ ਇਸ ਟਾਈਮ। ਪਾਣੀ ਡੇਰਾ ਬਾਬਾ ਨਾਨਕ 'ਚ ਕਾਫੀ ਐਂਟਰ ਕਰ ਚੁੱਕਾ ਹੈ। ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਚੱਲ ਰਿਹਾ। ਤੁਸੀਂ ਦੇਖਦੇ ਰਹੋ ਪਲ ਪਲ ਦੀ ਖਬਰ, Public Hulchal News ਚੈਨਲ, ਡੇਰਾ ਬਾਬਾ ਨਾਨਕ। ਇਸ ਵੇਲੇ ਦੀ ਵੱਡੀ ਖਬਰ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ। ਡੇਰਾ ਬਾਬਾ ਨਾਨਕ ਵਿੱਚ ਵੀ ਪਾਣੀ ਜਿਹੜਾ ਪ੍ਰਵੇਸ਼ ਕਰ ਚੁੱਕਾ ਹੈ। ਤੁਸੀਂ ਤਸਵੀਰਾਂ ਲਾਈਵ ਜਿਹੜੀਆਂ Public Hulchal News ਚੈਨਲ ਤੇ ਦੇਖ ਰਹੇ ਹੋ। ਇਸ ਟਾਈਮ ਅਸੀਂ ਡੇਰਾ ਬਾਬਾ ਨਾਨਕ ਗੁਰਦੁਆਰਾ ਦਰਬਾਰ ਸਾਹਿਬ ਦੀ ਬੈਕ ਸਾਈਡ ਤੇ ਖੜੇ ਹਾਂ, ਜਿੱਥੇ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਤੇ ਡੇਰਾ ਬਾਬਾ ਨਾਨਕ ਵਿੱਚ ਪਾਣੀ ਐਂਟਰ ਕਰ ਚੁੱਕਾ ਹੈ। ਤੁਸੀਂ ਦੇਖਦੇ ਰਹੋ ਪਲ ਪਲ ਦੀ ਖਬਰ Public Hulchal News ਚੈਨਲ ਤੇ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਰਤਾਰਪੁਰ ਕੋਰੀਡੋਰ, ਜਿਹੜਾ ਡੇਰਾ ਬਾਬਾ ਨਾਨਕ ਤੋਂ ਰਸਤਾ ਜਾਂਦਾ ਹੈ। ਇੱਥੇ ਦੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼ ਚੱਲ ਰਿਹਾ ਹੈ। ਪਾਣੀ ਪ੍ਰਵੇਸ਼ ਕਰ ਚੁੱਕਾ। ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਦੀ ਸਾਈਡ ਤੇ ਆਏ ਆ। ਉੱਥੇ ਤੁਸੀਂ ਲਾਈਵ ਤਸਵੀਰਾਂ ਦੇਖੋ ਕਿ ਕਿੰਨਾ ਪਾਣੀ ਡੇਰਾ ਬਾਬਾ ਨਾਨਕ ਵਿੱਚ ਵੀ ਐਂਟਰ ਕਰ ਚੁੱਕਾ ਹੈ। ਲਓ ਜੀ, ਡੇਰਾ ਬਾਬਾ ਨਾਨਕ ਵਿੱਚ ਪਾਣੀ ਪ੍ਰਵੇਸ਼ ਕਰ ਚੁੱਕਾ ਹੈ। ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਦੇ ਜਿਹੜੇ ਬੈਕ ਸਾਈਡ ਤੇ। ਵੇਖੋ ਲਾਈਵ ਤਸਵੀਰਾਂ Public Hulchal News ਚੈਨਲ ਦੀਆਂ। ਪਾਣੀ ਪੂਰਾ ਜਿਹੜਾ ਆਪਣਾ ਜ਼ੋਰ ਦਿਖਾ ਰਿਹਾ ਹੈ।
ਧੁੱਸੀ ਬੰਨ ਟੁੱਟਣ ਨਾਲ ਪਾਣੀ ਪ੍ਰਵੇਸ਼ ਕਰ ਚੁੱਕਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਨੇ ਵੀ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਸਾਡੀ ਫਸਲ ਸਾਰੀ ਮਾਰੀ ਗਈ ਆ, ਤੇ ਇਹ ਆ ਵੀ ਸਰਕਾਰ ਕੋਈ ਧਿਆਨ ਦੇ।
ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਕੀਤੇ ਗਏ ਕਿ ਨਹੀਂ ਕੀਤੇ ਗਏ?
ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਪ੍ਰਸ਼ਾਸਨ ਦੀ ਮਰਜ਼ੀ ਨਾਲ ਤੇ ਟੁੱਟਾ ਭੈਣ ਹੀ ਆ।
ਭਾਜੀ, ਧਿਆਨ ਤੇ ਮਾਰੋ, ਕਿੱਥੇ ਪ੍ਰਸ਼ਾਸਨ?
ਨਹੀਂ, ਡੇਰਾ ਬਾਬਾ ਨਾਨਕ ਚ।
ਹਾਂ, 12-12 ਫੁੱਟ।